ਸਰ, ਕੀ ਮਾਮਲਾ ਜੀ ਇਹ?
ਸਰ, ਮਾਮਲਾ ਇਹ ਕੋਈ 11:30 ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ, ਇੱਥੇ ਕਰੰਟ ਲੱਗ ਗਿਆ ਕਿ ਲੇਡੀ ਨੂੰ ਤੇ ਸੀਰੀਅਸ ਆ, ਤੇ 6-7 ਮਿੰਟ 'ਚ ਅਸੀਂ ਤੇ ਮੌਕੇ 'ਤੇ ਪਹੁੰਚ ਗਏ ਹਾਂ। ਤੇ ਇੱਥੇ ਪਿੱਛੇ ਤੁਹਾਡੇ ਬਿਲਕੁਲ ਪਿੱਛੇ ਕਲੀਨਿਕ ਆ, ਡਾਕਟਰ ਸਾਹਿਬ ਚੈੱਕ ਕਰ ਰਹੇ ਸੀ ਤੇ
ਦੁਬਾਰਾ ਕਰੋ।
ਦੁਬਾਰਾ ਕਰ ਦੇਣਾ ਮਾਲਕ ਮਕਾਨ ਆ ਗਏ।
ਉਸ ਟਾਈਮ ਉਹਨਾਂ ਨੇ ਦੱਸਿਆ ਕਿ ਜਨਾਨੀ ਨਹੀਂ ਰਹੀ, ਇਹਦੀ ਡੈਥ ਹੋ ਗਈ ਹੈ।
ਠੀਕ ਹੈ ਸਰ, ਜਦੋਂ ਸੂਚਨਾ ਆਈ ਹੈ ਉਸ ਟਾਈਮ ਤੁਸੀਂ ਦੇਖਿਆ ਕਿ ਜਿੱਥੇ ਕਰੰਟ ਲੱਗਿਆ ਉਹ ਤਾਰਾਂ ਕਿੰਨੀ ਕੁ ਦੂਰ ਤੇ ਹੈ?
ਹਾਂਜੀ।
ਜਿੱਦਾਂ ਕੋਠੇ ਦੇ ਉੱਤੇ ਕਹਿੰਦੇ ਕੱਪੜੇ ਪਾਉਣ ਗਏ ਸੀਗੇ, ਕਿ ਕਿੰਨੀ ਕੁ ਦੂਰ ਤੇ ਹੈ ਤਾਰਾਂ?
ਹਾਂ, ਬਿਲਕੁਲ ਬਿਲਕੁਲ ਨਾਲ ਆ ਜੀ, ਉਹ ਦੇਖ ਲਓ ਸਾਹਮਣੇ, ਉਹ ਕੱਪੜੇ ਪਾਏ ਵੀ ਹੋਏ ਆ, ਸ਼ਾਇਦ ਇਹ ਨਹੀਂ ਪਾਏ ਹੋਣ, ਤੇ ਨਾਲ ਹੀ ਉਹ ਹਾਈ ਵੋਲਟੇਜ ਤਾਰਾਂ ਲੰਘਦੀਆਂ ਪਈਆਂ ਤੇ ਸ਼ਾਇਦ ਉਹਦੇ ਨਾਲ ਟੱਚ ਕਰ ਗਈ।
ਕਿ ਸਰ, ਇੱਕ ਇਹ ਵੀ ਅਣਗਹਿਲੀ ਇੱਥੇ ਦੇਖੀ ਜਾ ਰਹੀ ਹੈ ਕਿ ਹਾਈ ਵੋਲਟੇਜ ਤਾਰਾਂ ਦੇ ਥੱਲੇ ਇੱਕ ਮਕਾਨ ਬਣਾਉਣਾ, ਕਿੱਥੋਂ ਪਰਮਿਸ਼ਨ ਵਗੈਰਾ ਹੋ ਸਕਦੀ ਹੈ? ਇਸ ਦੀ ਜਾਂਚ ਕਰਵਾਓਗੇ ਤੁਸੀਂ?
ਹਾਂਜੀ ਸਰ, ਇਹ ਇਨਵੈਸਟੀਗੇਟ ਦਾ ਉਹ
ਕਰ ਯਾਰ, ਚੱਲ ਤੂੰ।
ਠੀਕ ਹੈ, ਠੀਕ
ਕੋਈ ਗੱਲ ਨੀ, ਇਹਨਾਂ ਦੀ ਕਰ ਲੈਣਾ।
ਮੰਡ ਚੌਂਕੀ ਇੰਚਾਰਜ ਜਿਹੜੇ ਉਹ ਵੀ ਇੱਥੇ ਆ ਰਹੇ, ਡਿਊਟੀ ਅਫਸਰ ਵੀ ਆ ਰਹੇ ਆ, ਉਹਨਾਂ ਦੀ 112 ਆ ਗਈ ਆ ਇੱਥੇ ਤੇ
ਦੋਸਤੋ, ਤੁਹਾਡੇ ਨਾਲ ਇੱਕ ਵਾਰ ਫਿਰ ਦੁਬਾਰਾ ਤੋਂ ਲਾਈਵ ਹੋਏ। ਤੁਹਾਨੂੰ ਦੱਸ ਦਈਏ, ਜਿਹੜੇ ਮਾਲਕ ਮਕਾਨ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਗੱਲਬਾਤ ਕਰਨ
ਠੀਕ ਹੈ,
ਉਹ
ਦੀ ਕੋਸ਼ਿਸ਼ ਕਰ।
ਦੋਸਤੋ, ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਉਸ ਜਗ੍ਹਾ
ਬਾਕੀ
ਹਾਂਜੀ ਸਰ, ਕੀ ਨਾਮ
ਦੀ ਦਿਖਾ ਰਹੇ ਜਿੱਥੇ ਮਾਲਕ
ਇਨਵੈਸਟੀਗੇਸ਼ਨ ਉਹ ਕਰਨਗੇ ਆ ਕੇ ਜੀ।
ਠੀਕ ਹੈ।
ਮਕਾਨ, ਜਿਨ੍ਹਾਂ ਦੇ ਮਕਾਨ ਹੈਗੇ।
ਸਰ, ਕੀ ਮਾਮਲਾ ਜੀ ਇਹ?
ਸਰ, ਮਾਮਲਾ ਇਹ ਕੋਈ 11:30 ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ, ਇੱਥੇ ਕਰੰਟ ਲੱਗ ਗਿਆ ਕਿ ਲੇਡੀ ਨੂੰ ਤੇ ਸੀਰੀਅਸ ਆ, ਤੇ 6-7 ਮਿੰਟ 'ਚ ਅਸੀਂ ਤੇ ਮੌਕੇ 'ਤੇ ਪਹੁੰਚ ਗਏ ਹਾਂ। ਤੇ ਇੱਥੇ ਪਿੱਛੇ ਤੁਹਾਡੇ ਬਿਲਕੁਲ ਪਿੱਛੇ ਕਲੀਨਿਕ ਆ, ਡਾਕਟਰ ਸਾਹਿਬ ਚੈੱਕ ਕਰ ਰਹੇ ਸੀ ਤੇ
ਦੁਬਾਰਾ ਕਰੋ।
ਦੁਬਾਰਾ ਕਰ ਦੇਣਾ ਮਾਲਕ ਮਕਾਨ ਆ ਗਏ।
ਉਸ ਟਾਈਮ ਉਹਨਾਂ ਨੇ ਦੱਸਿਆ ਕਿ ਜਨਾਨੀ ਨਹੀਂ ਰਹੀ, ਇਹਦੀ ਡੈਥ ਹੋ ਗਈ ਹੈ।
ਠੀਕ ਹੈ ਸਰ, ਜਦੋਂ ਸੂਚਨਾ ਆਈ ਹੈ ਉਸ ਟਾਈਮ ਤੁਸੀਂ ਦੇਖਿਆ ਕਿ ਜਿੱਥੇ ਕਰੰਟ ਲੱਗਿਆ ਉਹ ਤਾਰਾਂ ਕਿੰਨੀ ਕੁ ਦੂਰ ਤੇ ਹੈ?
ਹਾਂਜੀ।
ਜਿੱਦਾਂ ਕੋਠੇ ਦੇ ਉੱਤੇ ਕਹਿੰਦੇ ਕੱਪੜੇ ਪਾਉਣ ਗਏ ਸੀਗੇ, ਕਿ ਕਿੰਨੀ ਕੁ ਦੂਰ ਤੇ ਹੈ ਤਾਰਾਂ?
ਹਾਂ, ਬਿਲਕੁਲ ਬਿਲਕੁਲ ਨਾਲ ਆ ਜੀ, ਉਹ ਦੇਖ ਲਓ ਸਾਹਮਣੇ, ਉਹ ਕੱਪੜੇ ਪਾਏ ਵੀ ਹੋਏ ਆ, ਸ਼ਾਇਦ ਇਹ ਨਹੀਂ ਪਾਏ ਹੋਣ, ਤੇ ਨਾਲ ਹੀ ਉਹ ਹਾਈ ਵੋਲਟੇਜ ਤਾਰਾਂ ਲੰਘਦੀਆਂ ਪਈਆਂ ਤੇ ਸ਼ਾਇਦ ਉਹਦੇ ਨਾਲ ਟੱਚ ਕਰ ਗਈ।
ਕਿ ਸਰ, ਇੱਕ ਇਹ ਵੀ ਅਣਗਹਿਲੀ ਇੱਥੇ ਦੇਖੀ ਜਾ ਰਹੀ ਹੈ ਕਿ ਹਾਈ ਵੋਲਟੇਜ ਤਾਰਾਂ ਦੇ ਥੱਲੇ ਇੱਕ ਮਕਾਨ ਬਣਾਉਣਾ, ਕਿੱਥੋਂ ਪਰਮਿਸ਼ਨ ਵਗੈਰਾ ਹੋ ਸਕਦੀ ਹੈ? ਇਸ ਦੀ ਜਾਂਚ ਕਰਵਾਓਗੇ ਤੁਸੀਂ?
ਹਾਂਜੀ ਸਰ, ਇਹ ਇਨਵੈਸਟੀਗੇਟ ਦਾ ਉਹ
ਕਰ ਯਾਰ, ਚੱਲ ਤੂੰ।
ਠੀਕ ਹੈ, ਠੀਕ
ਕੋਈ ਗੱਲ ਨੀ, ਇਹਨਾਂ ਦੀ ਕਰ ਲੈਣਾ।
ਮੰਡ ਚੌਂਕੀ ਇੰਚਾਰਜ ਜਿਹੜੇ ਉਹ ਵੀ ਇੱਥੇ ਆ ਰਹੇ, ਡਿਊਟੀ ਅਫਸਰ ਵੀ ਆ ਰਹੇ ਆ, ਉਹਨਾਂ ਦੀ 112 ਆ ਗਈ ਆ ਇੱਥੇ ਤੇ
ਦੋਸਤੋ, ਤੁਹਾਡੇ ਨਾਲ ਇੱਕ ਵਾਰ ਫਿਰ ਦੁਬਾਰਾ ਤੋਂ ਲਾਈਵ ਹੋਏ। ਤੁਹਾਨੂੰ ਦੱਸ ਦਈਏ, ਜਿਹੜੇ ਮਾਲਕ ਮਕਾਨ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਗੱਲਬਾਤ ਕਰਨ
ਠੀਕ ਹੈ,
ਉਹ
ਦੀ ਕੋਸ਼ਿਸ਼ ਕਰ।
ਦੋਸਤੋ, ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਉਸ ਜਗ੍ਹਾ
ਬਾਕੀ
ਹਾਂਜੀ ਸਰ, ਕੀ ਨਾਮ
ਦੀ ਦਿਖਾ ਰਹੇ ਜਿੱਥੇ ਮਾਲਕ
ਇਨਵੈਸਟੀਗੇਸ਼ਨ ਉਹ ਕਰਨਗੇ ਆ ਕੇ ਜੀ।
ਠੀਕ ਹੈ।
ਮਕਾਨ, ਜਿਨ੍ਹਾਂ ਦੇ ਮਕਾਨ ਹੈਗੇ।